ਮੈਂ ਕਿਹਾ ਪਤਾ ਲੱਗਦਾ।
ਇਹ ਤਾਂ ਥੱਲੇ ਵਾਲੀ ਤਾਂ ਆਪਾਂ ਨੂੰ ਤਾਂ ਪਾਇਪ ਨਹੀਂ ਟੱਕਰੇ। ਉਹ ਥੱਲੇ ਸਾਫ ਹੈਗਾ।
ਹੂੰ ਹੂੰ
ਜੇ ਇਹਨਾਂ ਤੇ ਪਾਣੀ ਨਾ ਖਲੋਵੇ ਤਾਂ ਥੋੜੀ ਤਾਂ ਕੰਮ ਜੇ ਇੱਥੇ ਆ ਨੀਵੀਂ ਥਾਂ ਪਾਣੀ ਖਲੋ ਗਿਆ ਤਾਂ ਬਸ ਚਲੀਏ ਇੱਟਾਂ ਨੇ ਯਾਰ।
ਹੂੰ ਡੀਡੀਪੀ ਨੂੰ ਤਾਂ ਆਪਣੇ ਏਡੀਸੀ ਨੂੰ ਫੋਨ ਕੀਤਾ, ਉਹਨੂੰ ਆਹ ਚੈੱਕ ਕਰ ਕਰਿਆ ਕਰ। ਹੈਗਾ ਤੋੜ ਇੱਕ ਦੀ ਇੱਟ।
ਸੱਤ ਰੁਪਏ ਦੀ ਇੱਕ ਹੈਗੀ ਹੈ। ਉਹ ਤਾਂ ਆਂਦੇ ਲਿਫਟ ਚੱਕ ਜਾਂਦੇ ਟੁੱਟ ਜਾਂਦੇ ਉਹ ਤਾਂ।
ਆਹ ਜਾਣੇ। ਆਹ ਜਾਣੇ।
ਹਾਂ
ਉਹ ਤਾਂ ਸਾਈਡ ਤੇ ਜ਼ਰੂਰ ਮੰਨਣੇ ਹੁੰਦਾ ਇਹਦੇ ਚ ਪੈਂਦਾ ਵਿਚਾਲੇ ਨਹੀਂ ਪੈਂਦਾ।
ਆਹ ਪੈ ਜਾਏ। ਮੇਰੀ ਗੱਲ ਸੁਣੋ, ਅਜੇ ਪਰ ਵੀਹ ਫੁੱਟ ਵੀ ਲਾਈ ਉਹਦੇ ਫੁੱਟ ਟੁੱਟ ਗਏ ਨੇ ਤੁਰੰਤ ਹੀ।
ਆ ਜੇ ਆ ਸਾਲ ਹੀ ਹੋਇਆ ਲੱਗੀ ਨੂੰ ਆ ਸੁੱਕਦੀ ਪਈਆਂ ਨੇ।
ਜੇ ਕਿਤੇ ਸਰਪੰਚ ਲਾ ਲਵੇ ਐਮਐਲਏ ਸਾਹਿਬ, ਐਮਐਲਏ ਜੇ ਕਿਤੇ ਸਰਪੰਚ ਲਾਵੇ ਇਸ ਤਰ੍ਹਾਂ ਤੇ ਜਾਨ ਨਹੀਂ ਛੁੱਟਦੀ।
ਆ ਸਾਡੀ ਸਾਲ ਹੋਈਆਂ ਨੂੰ ਐਮਸਰ ਉੱਤੇ ਲੱਗੇ ਤੇ ਵੇਖ ਲਓ ਪਰ ਕਿੰਨਾ ਦੇ
ਆ ਐਵੇਂ ਸਾਰਾ ਇਲੈਕਸ਼ਨ ਚ ਲੱਗੀਆਂ ਨੇ ਇੱਟਾਂ।
ਜੇ ਸਰਪੰਚ ਇਸ ਤਰ੍ਹਾਂ ਕੰਮ ਕਰਦਾ ਨਾ, ਜਾਨ ਨਹੀਂ ਛੁੱਟਦੀ। ਮੈਂ ਤਾਂ ਸਰਪੰਚ ਦੋਸਤ ਨੇ ਲਾਇਆ ਤਾਂ ਜੇ ਮਤਲਬ ਉਹ ਆਪ ਦਿਲ ਲੋਕਾਂ ਉਹਨੇ ਆਹ ਮੇਰਾ ਸੋਚ ਨਾ ਕਰਦੇ ਟਰਾਲੀ ਮੈਂ ਚੈੱਕ ਕਰਕੇ ਲਵਾਉਣੀ, ਨਹੀਂ ਤਾਂ ਮੈਂ ਕਿੱਥੇ ਮੁੜਾਂਗਾ। ਸਾਰੀ ਐਮਐਲਏ ਸਾਹਿਬ ਇਹ ਤਾਂ ਉਹਦੇ ਪਿੰਡ ਦੇ ਸ਼ਰਮ ਆ ਗਈ ਤੈਨੂੰ ਤੋੜਨਾ ਕਰਦਾ।
ਹੱਥ ਨਾ ਖਰਾਬ ਕਰ।
ਏਡੀਸੀ ਸਾਹਿਬ, ਇਹ ਕਾਵਾਂ ਵਾਲੀ ਦੇ ਵਿੱਚ ਨਾ ਸੜਕ ਮਨਜ਼ੂਰ ਕਰਵਾਈ ਸੀ ਖੜਵੰਜੇ ਵਾਲੀ। ਮੈਨੂੰ ਹੁਣ ਇੱਥੋਂ ਦੇ ਆਪਣੇ ਸਾਰੇ ਬੰਦੇ ਲੈ ਕੇ ਆਏ ਨੇ ਤੇ ਇੱਟਾਂ ਬਹੁਤ ਮਾੜੀਆਂ ਕਹਿੰਦੇ ਲਾ ਰਹੇ ਨੇ। ਮੈਂ ਆ ਕੇ ਚੈੱਕ ਕੀਤਾ, ਵਾਕਈ ਮਾੜੀਆਂ ਨੇ। ਹਾਂ ਹਾਂਜੀ, ਕਾਵਾਂ ਵਾਲੀ ਦੇ ਵਿੱਚ ਐਂ ਕਰਿਓ, ਇਹ ਜਿਹੜਾ ਤੁਹਾਡੇ ਥੱਲੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਨਾ, ਜਿਹੜੇ ਇੱਥੇ ਚੈੱਕ ਕਰਦੇ ਨੇ ਮੌਕੇ ਤੇ ਆ ਕੇ, ਇਹਨੂੰ ਇੱਕ ਦਿਨ ਕਰੋ ਸਸਪੈਂਡ। ਠੀਕ ਹੈ, ਸਸਪੈਂਡ ਕਰੋ, ਨੂੰ ਪਤਾ ਲੱਗੇ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਨਾ ਹੋਵੇ। ਹਾਂ, ਦੋ ਤਿੰਨ ਟਰਾਲੀਆਂ ਹੋਰ ਸੁੱਟੀਆਂ ਪਈਆਂ ਨੇ, ਇਹ ਸਾਰੀਆਂ ਚੁਕਵਾ ਕੇ ਤੇ ਵਧੀਆ ਇੱਟ ਲਵਾਓ ਇੱਥੇ ਸਾਰੀ। ਹਾਂ, ਐਕਸ਼ਨ ਲਓ ਜਿਹੜੇ ਜਿਹੜੇ ਵਿੱਚ ਐਵੇਂ ਨਾ ਗਲਤ ਕੰਮ ਬਿਲਕੁਲ ਨਹੀਂ ਕਰਨਾ ਆਪਾਂ।
ਅੱਜ ਅਸੀਂ ਆਏ ਸੀਗੇ ਪਿੰਡ ਕਾਵਾਂ ਵਾਲੀ ਔਰ ਲੋਕਾਂ ਨੂੰ ਮਿਲੇ ਆ, ਔਰ ਮੈਨੂੰ ਲੋਕਾਂ ਨੇ ਦੱਸਿਆ ਹੈ ਜੋ ਅਸੀਂ ਪਿੱਛੇ ਅ, ਸੜਕਾਂ ਪਾਸ ਕਰਵਾਈਆਂ ਨੇ ਖੜਵੰਜੇ ਵਾਲੀਆਂ, ਇੱਟਾਂ ਵਾਲੀਆਂ, ਜਿਹੜੀਆਂ ਲੋਕ ਲੋਕ ਢਾਣੀਆਂ ਦੇ ਵਿੱਚ, ਖੇਤਾਂ ਦੇ ਵਿੱਚ ਜਿਹੜੀਆਂ ਢਾਣੀਆਂ ਬਣਾ ਕੇ, ਘਰ ਬਣਾ ਕੇ ਰਹਿੰਦੇ ਨੇ, ਉਹਨਾਂ ਦੀ ਜਿਹੜੀ ਅਸੀਂ ਹਰ ਹਲਕੇ ਦੇ ਹਰ ਪਿੰਡ ਦੇ ਵਿੱਚ ਖੜਵੰਜੇ ਲਗਾਉਣ ਦਾ ਜਿਹੜਾ ਕੰਮ ਸ਼ੁਰੂ ਕਰਵਾਇਆ ਹੋਇਆ। ਇਸੇ ਤਹਿਤ ਅੱਜ ਕਾਵਾਂ ਵਾਲੀ ਦੇ ਵਿੱਚ ਵੀ ਅ, ਪਹੁੰਚੇ ਹਾਂ, ਜਿੱਥੇ ਅਸੀਂ ਇੱਕ ਢਾਣੀ ਮਨਜੀਤ ਸਿੰਘ, ਮਹਿੰਦਰ ਸਿੰਘ ਹੈ, ਇਹਨਾਂ ਦਾ ਜਿਹੜਾ ਅ, ਘਰ ਨੂੰ ਰਸਤਾ ਜਾਂਦਾ, ਉੱਥੇ ਅਸੀਂ ਇੱਟਾਂ ਵਾਲੀ ਸੜਕ ਜਿਹੜੇ ਖੜਵੰਜਾ ਲਗਵਾ ਰਹੇ ਸੀ।
ਮਹਿੰਦਰ ਸਿੰਘ।
ਤਾਂ ਇਹਨਾਂ ਨੇ ਮੈਨੂੰ ਦੱਸਿਆ ਕਿ ਜਿਹੜਾ ਖੜਵੰਜਾ ਹੈ ਉਹ ਇੱਟ ਮਾੜੀ ਆਈ ਹੈ, ਮਾੜੀ ਲੱਗੀ ਹੈ। ਤਾਂ ਮੈਂ ਆਪ ਆ ਕੇ ਚੈੱਕ ਕੀਤਾ ਹੈ ਔਰ ਮੈਂ ਏ ਡੀ ਸੀ ਡੀ ਜਿਹੜੇ ਫਾਜ਼ਿਲਕਾ ਦੇ, ਉਹਨਾਂ ਨੂੰ ਕਾਲ ਕੀਤੀ ਹੈ ਜੀ, ਜਿਹੜੇ ਵੀ ਅਫਸਰ ਦੀ ਇੱਥੇ ਡਿਊਟੀ ਹੈ ਚੈਕਿੰਗ ਦੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਜੋ ਵੀ ਇਹ ਠੇਕੇਦਾਰ ਕੋਈ ਕੰਟਰੈਕਟਰ ਹੈ, ਇਹ ਗਲਤ ਕੰਮ ਕਰ ਰਿਹਾ ਹੈ, ਉਹਦੇ ਤੇ ਵੀ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਔਰ ਇੱਕ ਮੈਸੇਜ ਦਿੱਤਾ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹੀ ਗਲਤੀ ਨਾ ਕਰੇ। ਔਰ ਮੈਂ ਸਾਰੇ ਫਾਜ਼ਿਲਕਾ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ, ਕਿਤੇ ਵੀ ਕੋਈ ਮਾੜਾ ਕੰਮ ਹੁੰਦਾ ਹੈ ਤਾਂ ਸਾਡੀ ਨੌਲੇਜ ਦੇ ਵਿੱਚ ਲਿਆਇਆ ਜਾਵੇ। ਕਿਤੇ ਵੀ ਅਸੀਂ ਮਾੜਾ ਕੰਮ ਬਿਲਕੁਲ ਨਹੀਂ ਹੋਣ ਦੇਣਾ। ਇਹ ਲੋਕਾਂ ਦਾ ਪੈਸਾ ਹੈ, ਜੋ ਲੋਕਾਂ ਦੇ ਅ, ਪਿੰਡਾਂ ਦੇ ਡਿਵੈਲਪਮੈਂਟ ਹੈ, ਕੰਮਕਾਰ ਨੇ ਡਿਵੈਲਪਮੈਂਟ ਦੇ, ਉਹਨਾਂ ਤੇ ਇਹ ਪੈਸਾ ਲੱਗਣਾ ਹੈ ਔਰ ਬਿਲਕੁਲ ਸਾਫ਼ ਸੁਥਰਾ ਕੰਮ ਹੈ ਜਿਹੜਾ ਮੇਰੇ ਹਲਕਾ ਫਾਜ਼ਿਲਕਾ ਦੇ ਵਿੱਚ ਅਸੀਂ ਅ, ਕਰਵਾ ਰਹੇ ਹਾਂ ਔਰ ਅੱਗੇ ਵੀ ਕਰਵਾਵਾਂਗੇ। ਜੇ ਕੋਈ ਅ, ਸਾਨੂੰ ਸ਼ਿਕਾਇਤ ਆਉਂਦੀ ਹੈ ਕਿਸੇ ਤਰ੍ਹਾਂ ਦੀ ਵੀ ਕੋਈ ਗਲਤ ਕੰਮ ਕਰਦਾ, ਤਾਂ ਉਹਨੂੰ ਅਸੀਂ ਬਖਸ਼ਾਂਗੇ ਵੀ ਨਹੀਂ। ਮੈਂ ਲੋਕਾਂ ਨੂੰ ਫਿਰ ਅਪੀਲ ਕਰਦਾ, ਕਿਤੇ ਵੀ ਕੋਈ ਗਲਤ ਕੰਮ ਹੋ ਰਿਹਾ ਹੈ ਤਾਂ ਮੇਰੀ ਨੌਲੇਜ ਦੇ ਵਿੱਚ ਲਿਆਇਆ ਜਾਵੇ। ਆਪਾਂ ਕੰਮ ਬਿਲਕੁਲ ਸਹੀ ਕਰਵਾਉਣੇ ਨੇ।